ਕਰਕੇ ਸਾਰੀ ਟੀਮ ਨੂੰ ਅਸੀਂ ਇੱਕ ਖਾਲਸੇ ਦਾ ਨਾਮ ਦਿੱਤਾ, ਖਾਲਸਾ ਕੈਟਰਸ ਦੇ ਨਾਮ 'ਤੇ ਇੱਕ ਟੀਮ ਚਲਾਈ, ਜਿਸ ਕਰਕੇ ਮੈਂ ਇਹ ਚਾਹੁੰਦਾ ਕਿ ਸਾਰੇ ਅੰਮ੍ਰਿਤਧਾਰੀ ਸਿੰਘ ਹੋਣ ਅਤੇ ਸਾਡੇ ਤੋਂ ਸੇਧ ਲੈ ਸਕਣ ਵੀ ਇਹ ਕੰਮ ਆਪਾਂ ਇੱਥੇ ਰਹਿ ਕੇ ਵੀ, ਬਾਣੀ ਵਿੱਚ ਰਹਿ ਕੇ ਵੀ ਕੰਮ ਕਰ ਸਕਦੇ ਹਾਂ। ਇੱਥੋਂ ਤੱਕ ਕਿ ਅਸੀਂ ਹਰਿਆਣੇ, ਦਿੱਲੀ ਤੱਕ ਕੰਮ ਕੀਤੇ ਹੋਏ ਨੇ।
ਅੱਛਾ।
ਇਹ ਅਸੀਂ ਜਿੱਦਾਂ ਇੰਸਟਾਗ੍ਰਾਮ ਦੇ ਉੱਤੇ ਆਪਾਂ ਆਪਣੀ ID ਬਣਾਈ, ਉੱਥੇ ਉੱਤੇ ਵੀਡੀਓ ਅਪਲੋਡ ਕੀਤੀਆਂ, ਹਰ ਇੱਕ ਨੂੰ ਪਸੰਦ ਆਇਆ ਕਿ ਕਿੰਨੇ ਵਧੀਆ ਲੱਗਦੇ ਨੇ ਸਾਰੇ ਨਿਹੰਗ ਸਿੰਘ ਬਾਣੇ ਵਿੱਚ ਕੰਮ ਕਰਦੇ, ਵੀ ਜਿਵੇਂ ਇੱਕ ਖਾਲਸੇ ਦਾ ਕਹਿ ਲਓ ਵੀ ਰਾਜ ਹੀ ਆ ਗਿਆ।
ਹਾਂ। ਹੂੰ ਹੂੰ। ਹਾਂ।
ਕਾਫੀ ਕਮੈਂਟ ਸੁਣਨ ਨੂੰ ਮਿਲੇ ਆ।
ਹੂੰ
ਇਸ ਕਰਕੇ ਜਿੱਥੇ ਸਾਨੂੰ ਪਿਆਰ ਸੰਗਤ ਕਰਦੀ ਹੈ, ਯਾਦ ਕਰਦੀ ਹੈ, ਅਸੀਂ ਉੱਥੇ ਸੇਵਾ ਕਰਨ ਜ਼ਰੂਰ ਜਾਈਦਾ ਜੀ। ਮੁੱਢਲਾ ਫਰਕ ਤਾਂ ਇਹਨਾਂ ਦੇ ਨਾਮ ਤੋਂ ਹੀ ਪਛਾਣਿਆ ਜਾਂਦਾ ਹੈ ਜੀ, ਜਿਵੇਂ ਖਾਲਸਾ ਵੀ ਪਿਓਰ ਖਾਲਸ ਚੀਜ਼ ਅਤੇ ਖਾਲਸਾ ਚੀਜ਼ ਅਗਲੇ ਨੂੰ ਦੇਣੀ ਅਤੇ ਸਾਡੇ ਜਿਹੜੀ ਟੀਮ ਵੀ ਇੱਕ ਖਾਲਸੇ ਦੇ ਰੂਪ ਵਿੱਚ ਦਵੇ ਆਵੇ।
ਹੂੰ ਹੂੰ ਹੂੰ
ਜਿੱਦਾਂ ਮੇਨ ਚੀਜ਼ ਲੈ ਲਓ ਵੀ ਨਸ਼ੇ ਖਾ ਕੇ ਵੀ ਅਗਲੇ ਕਈ ਚੀਜ਼ਾਂ ਜਿਹੜੇ ਹੱਥ ਨਹੀਂ ਧੋਂਦੇ, ਅਤੇ ਉੱਦਾਂ ਹੀ ਆਪ ਜੀ ਵੀ ਜਾਣਦੇ ਹੋ ਜਿੱਦਾਂ ਵੀ ਉੱਦਾਂ ਯੂਜ਼ ਕਰਦੇ।
ਹੂੰ
ਕਾਫੀ ਟਾਈਮ ਮੈਂ ਵੀ ਜਿੱਦਾਂ ਪੈਲਸਾਂ ਦੇ ਵਿੱਚ ਜਾਂਦਾ ਰਿਹਾ, ਦੇਖਦਾ ਰਿਹਾ, ਇਸ ਗੱਲਾਂ ਤੋਂ ਕਈ ਟਾਈਮ ਕਿਸੇ ਨਾਲ ਝਗੜਾ ਵੀ ਹੁੰਦਾ ਰਿਹਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਇਹਦਾ ਮਤਲਬ ਇਹੀ ਖਾਲਸੇ ਦਾ ਕਿ ਬਿਲਕੁਲ ਸਾਫ਼ ਸੁਥਰਾ ਬਣਾ ਕੇ ਅਤੇ ਅਗਲਿਆਂ ਨੂੰ ਸਾਫ਼ ਸੁਥਰਾ ਛਕਾਇਆ ਜਾਵੇ। ਕਿ ਸਾਰੇ ਪ੍ਰੇਮ ਕਰਨ ਲੱਗੇ ਵੀ ਅਸੀਂ ਇਹਨਾਂ ਨੂੰ ਸੱਦੀਏ, ਕਿਉਂਕਿ ਵੱਖਰੇਵਾਂ ਇੱਕ ਤੁਹਾਨੂੰ ਪਤਾ ਕੰਮ ਆ।
ਹੂੰ ਹੂੰ
ਇਸ ਕਰਕੇ ਅਸੀਂ ਜਿਵੇਂ ਛੋਟੇ ਮੋਟੇ ਪ੍ਰੋਗਰਾਮ ਵੀ ਲਾਉਣੇ ਸਟਾਰਟ ਕੀਤੇ, ਉਸ ਤੋਂ ਬਾਅਦ ਵੱਡੇ ਵੱਡੇ ਪ੍ਰੋਗਰਾਮ ਸਾਰੇ, ਉਸ ਤੋਂ ਬਾਅਦ ਜਿਵੇਂ ਸਾਰਾ ਸਮਾਨ ਵੀ ਬਣਾਇਆ ਆਪਣਾ ਸਟਾਲ, ਜਿਵੇਂ ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਨਾਲ ਮੰਗਦੇ ਆ ਵੀ ਕਾਊਂਟਰ ਵਗੈਰਾ ਇਵੇਂ ਦੇ ਚਾਹੀਦੇ ਆ, ਫੈਂਸੀ।
ਹੂੰ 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 ਹੂੰ। ਫੈਂਸੀ ਜਿਹੇ ਕਾਊਂਟਰ ਹੋਣ।
ਹਾਂਜੀ ਹਾਂਜੀ, ਵੀ ਉਵੇਂ ਦੇ ਫਿਰ ਹੌਲੀ ਹੌਲੀ ਮਿਹਨਤ ਕਰਕੇ ਆਪਣੇ ਕਾਊਂਟਰ ਬਣਾਏ ਆਪਣੇ ਹੀ।
ਹੂੰ ਹੂੰ ਹੂੰ।
ਉਸ ਕਰਕੇ ਫਿਰ ਸਾਰੇ ਮਤਲਬ ਕਿ ਆਪਣੇ ਸਮਾਨ ਇਕੱਠਾ ਕੀਤਾ। ਅਤੇ
ਇਸ ਵੇਲੇ ਤੁਹਾਡੀ ਜਿਹੜੀ ਖਾਲਸਾ ਕੇਟਰਸ ਦੀ ਟੀਮ ਹੈਗੀ ਆ, ਉਹਦੇ ਵਿੱਚ ਕਿੰਨੇ ਸਿੰਘ ਆ?
ਤਕਰੀਬਨ 35 ਤੋਂ 40 ਸਿੰਘ ਜਿਹੜੇ ਸਾਡੀ ਟੀਮ ਦੇ ਵਿੱਚ ਹੈਗੇ, ਜਿਸ ਵਿੱਚ ਹਲਵਾਈ ਸਿੰਘ, ਵਰਤਾਉਣ ਵਾਲੇ ਸਿੰਘ ਅਤੇ ਸਟਾਲਾਂ ਵਾਲੇ ਸਿੰਘ ਜਿਹੜੇ ਤਿਆਰ ਕਰਨ ਵਾਲੇ ਆਪਣੇ ਵਿੱਚ ਹੈਗੇ ਜੀ।
ਸਾਰੇ ਅੰਮ੍ਰਿਤਧਾਰੀ ਸਿੰਘ ਆ?
ਜੀ ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਸਿੰਘ ਨੇ ਜੀ। ਅਤੇ ਮੈਂ ਇਸੇ ਕਰਕੇ ਇਹ ਸੋਚਿਆ ਹੋਇਆ ਕਿ ਜਿੱਦਾਂ ਜਿਹੜੇ ਬੇਰੁਜ਼ਗਾਰ ਮੁੰਡੇ ਨੇ ਉਹਨਾਂ ਨੂੰ ਵੀ ਨਾਲ ਜੋੜਿਆ ਜਾਵੇ।
ਬਿਲਕੁਲ
ਕਈ ਜਿੱਦਾਂ ਹੁਣ ਨਿਹੰਗ ਸਿੰਘ ਵੀ ਫੌਜਾਂ ਉੱਦਾਂ ਤੁਰੀਆਂ ਫਿਰਦੀਆਂ ਨੇ, ਇਹ ਉਹਨਾਂ ਨੂੰ ਕੰਮ ਸਿਖਾਇਆ ਜਾਵੇ, ਨਾਲ ਜੋੜਿਆ ਜਾਵੇ।
ਜੀ।
ਇਸ ਵਿੱਚ ਸਾਡੀ ਟੀਮ ਦਾ ਵੀ ਵਾਧਾ ਹੋਊਗਾ, ਉਹਨਾਂ ਨੂੰ ਵੀ ਕੰਮ ਮਿਲ ਜੂਗਾ ਅਤੇ ਸਾਡਾ ਵੀ ਫਾਇਦਾ ਅਤੇ ਉਹਨਾਂ ਦਾ ਵੀ ਫਾਇਦਾ ਜੀ।
ਹੂੰ।
ਕਿਤੇ ਸਾਡੇ ਆਪਣੇ ਪੰਜਾਬੀਆਂ ਨੂੰ ਸ਼ਾਬਾਸ਼ ਦੇਣੀ ਆ ਜਾਵੇ ਨਾ, ਤਾਂ ਇਸ ਦੁਨੀਆ ਦਾ ਨਕਸ਼ਾ ਕੁਝ ਹੋਰ ਹੋ ਸਕਦਾ ਹੈ।
ਬਿਲਕੁਲ ਜੀ।
ਅਸੀਂ ਆਪਣਿਆਂ ਦੀ ਕੰਡ ਨਹੀਂ ਥਾਪੜਦੇ, ਅਸੀਂ ਕੰਡ ਲਾਉਣ ਦੇ ਵਿੱਚ ਯਕੀਨ ਕਰਦੇ ਹਾਂ।
ਲੱਤਾਂ ਖਿੱਚਣ ਵਿੱਚ ਯਕੀਨ ਰੱਖਦੇ ਜੀ, ਬਿਲਕੁਲ ਜੀ।
ਹੈਗਾ ਇੱਦਾਂ? ਹੋਈਆਂ ਤੁਹਾਡੇ ਨਾਲ ਇੱਦਾਂ?
ਜੀ ਕਾਫੀ ਜੀ। ਹਾਂਜੀ, ਕਈਆਂ ਨੇ ਜਿਵੇਂ ਕਹਿ ਲਓ ਵੀ ਸਾਡੀ ਕਾਪੀਆਂ ਕਰਕੇ ਜਿੱਦਾਂ ਕਹਿ ਲਓ ਵੀ ਸਾਨੂੰ ਬਦਨਾਮ ਕਰਨ ਵਿੱਚ ਕਈਆਂ ਨੇ ਕੁਝ ਚਾਲ ਚੱਲੀ ਹੈ, ਪਰ ਨਹੀਂ, ਮਹਾਰਾਜ ਨੇ ਜਿੱਥੇ ਤੁਹਾਨੂੰ ਪਤਾ ਹੱਥ ਰੱਖਿਆ ਹੋਵੇ ਉੱਥੇ ਨਹੀਂ ਹੋ ਸਕਦਾ ਕੁਝ ਵੀ।
ਹੂੰ ਹੂੰ
ਬਾਕੀ ਅਸੀਂ ਸਾਫ਼ ਸੁਥਰੇ ਸੱਚੇ ਸੁੱਚੇ ਹਾਂ, ਮਹਾਰਾਜ ਸਾਥ ਦਿੰਦਾ ਆਪਣਾ।
ਨਾਮ ਵੀ ਜਪਣਾ ਹੈ, ਬਾਣਾ ਵੀ ਸਜਿਆ ਹੋਇਆ ਹੈ, ਔਰ ਨਾਲ ਦੀ ਨਾਲ ਇਹ ਵੀ ਪਤਾ ਲੱਗਾ ਹੈ ਆਪ ਜੀ ਸ਼ਬਦ ਗਾਇਨ ਵੀ ਕਰਦੇ ਹੋ।
ਜੀ, ਮੈਂ ਕੀਰਤਨ ਵੀ ਕਰਦਾ।
ਜ਼ਿੰਦਗੀ ਦੇ ਵਿੱਚ ਅਸੀਂ ਦੂਸਰਿਆਂ ਦੇ ਉੱਪਰ ਰੋਸੇ ਬਹੁਤ ਸੁੱਟਦੇ ਹਾਂ, ਕਦੇ ਕਿਸਮਤ ਦੇ ਉੱਪਰ, ਕਦੇ ਰੱਬ ਦੇ ਉੱਪਰ, ਕਿ ਸਾਨੂੰ ਆਹ ਨਹੀਂ ਦਿੱਤਾ, ਸਾਡਾ ਆਹ ਨਹੀਂ ਹੋਇਆ। ਤੇ ਜੇ ਕਿਸੇ ਦਾ ਹੋ ਗਿਆ ਫਿਰ ਉਸ ਦਾ ਉਸ ਤੋਂ ਵੀ ਵੱਡਾ ਹੁੰਦਾ ਹੈ ਕਿ ਭਾਈ ਇਹਦਾ ਕਿਵੇਂ ਹੋ ਗਿਆ। ਦੂਸਰਿਆਂ ਦੇ ਕਾਰੋਬਾਰ ਦੇਖ ਕੇ ਐਵੇਂ ਸੜੀ ਜਾਣਾ, ਦੂਸਰਿਆਂ ਦੇ ਕੰਮਕਾਰ ਦੇਖ ਕੇ ਐਵੇਂ ਅਸੀਂ ਅੰਦਰੋਂ ਅੰਦਰੀ ਕੁੜਦੇ ਰਹਿਣਾ, ਤੌੜੀ ਵਾਂਗੂ ਆਪਣੇ ਕੰਡੇ ਸਾੜਦੇ ਰਹਿਣਾ, ਪਰ ਆਪ ਕੁਝ ਕਰਨਾ ਨਹੀਂ। ਇੱਥੇ ਉਹਨਾਂ ਲੋਕਾਂ ਦੇ ਉੱਪਰ ਉਹ ਅਖਾਣ ਢੁਕਦੀ ਹੈ ਕਿ ਉੱਠ ਆਪ ਤੋਂ ਨਾ ਹੋਵੇ ਫਿੱਟੇ ਮੂੰਹ ਗੋਡਿਆਂ ਦਾ। Live Punjabi TV ਤੇ ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਕਿ ਜਿਹਨੇ ਇਹ ਸਾਰੀਆਂ ਮਿੱਥਾਂ ਨੂੰ ਤੋੜਦਿਆਂ ਹੋਇਆਂ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਇਰਾਦਾ ਧਾਰ ਕੇ ਆਪਣੇ ਪੰਜਾਬ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਟੱਬਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਰਹਿ ਕੇ ਕੁਝ ਅਜਿਹਾ ਕਰਨ ਦੀ ਸੋਚੀ ਹੈ। ਜੱਗੋਂ ਤੇਰਵੀਂ ਨਹੀਂ ਹੈ, ਕੋਈ ਦੂਸਰਿਆਂ ਨਾਲੋਂ ਵੱਖਰੀ ਨਹੀਂ ਹੈ, ਪਰ ਵਖਰੇਵਾਂ ਇਸ ਗੱਲ ਦਾ ਹੈ ਕਿ ਉਹਨੇ ਤਰਜੀਹ ਦਿੱਤੀ ਹੈ ਆਪਣੇ ਪੰਜਾਬ ਨੂੰ। ਪੰਜਾਬ ਦੇ ਵਿੱਚ ਰਹਿ ਕੇ ਚੰਗਾ ਸਚਿਆਰਾ ਕੰਮ ਕਰਕੇ ਦੂਸਰਿਆਂ ਨੂੰ ਦਿਖਾਇਆ ਕਿ ਇੱਥੇ ਵੀ ਰੋਟੀ ਖਾਧੀ ਜਾ ਸਕਦੀ ਹੈ। ਤੁਹਾਨੂੰ ਅਸੀਂ ਮਿਲਵਾਉਣ ਜਾ ਰਹੇ ਹਾਂ ਲਵਪ੍ਰੀਤ ਸਿੰਘ ਖਾਲਸਾ ਜੀ ਦੇ ਨਾਲ। ਖਾਲਸਾ ਕੇਟਰਸ ਦੇ ਨਾਮ ਦੇ ਨਾਲ ਇਹਨਾਂ ਦੀ ਇੱਕ ਬਹੁਤ ਵੱਡੀ ਫਰਮ ਚੱਲ ਰਹੀ ਹੈ ਕਿ ਜਿਹੜੀ ਫਰਮ ਤੁਹਾਡੇ ਵਿਆਹਾਂ, ਸ਼ਾਦੀਆਂ, ਖੁਸ਼ੀਆਂ ਦੇ ਮੌਕਿਆਂ ਦੇ ਉੱਪਰ ਆਣ ਕੇ ਬਹੁਤ ਵਧੀਆ ਤਰੀਕੇ ਨਾਲ ਸਾਰੇ ਅੰਮ੍ਰਿਤਧਾਰੀ ਸਿੰਘ ਜਿਹੜੇ ਕਿ ਤੁਹਾਡਾ ਖਾਣਾ ਤਿਆਰ ਕਰਦੇ ਨੇ ਔਰ ਤੁਹਾਨੂੰ ਖਿਲਾਉਂਦੇ ਨੇ, ਛਕਾਉਂਦੇ ਨੇ। ਆਓ ਲਵਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਦੇ ਹਾਂ। ਲਵਪ੍ਰੀਤ ਜੀ, ਸਭ ਤੋਂ ਪਹਿਲਾਂ ਤੇ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਵਪ੍ਰੀਤ ਜੀ, ਪਤਾ ਇਹ ਲੱਗਾ ਹੈ ਕਿ ਲਵਪ੍ਰੀਤ ਵੀ ਬਾਕੀ ਮੁੰਡਿਆਂ ਵਾਂਗ ਪਹਿਲਾਂ ਆਇਲਸ ਕਰਕੇ ਉਡਾਰੀ ਮਾਰਨੀ ਚਾਹੁੰਦਾ ਸੀ, ਆਇਲਸ ਹੋ ਗਈ ਸੀਗੀ, 6 ਬੈਂਡ ਆ ਗਏ ਸੀਗੇ, ਤੇ ਫਿਰ ਕਾਹਤੋਂ ਮੋੜਾ ਕੱਟ ਲਿਆ?
ਜੀ ਜੀ ਹਾਂਜੀ ਜੀ ਹਾਂਜੀ। ਇੱਦਾਂ ਹੀ ਜੀ, ਦੇਖੋ ਜਿੱਦਾਂ ਆਪ ਜੀ ਕਹਿ ਰਹੇ ਹੋ ਵੀ ਆਪਣੇ ਪੰਜਾਬ ਨਾਲ ਪਿਆਰ ਕਰਦੇ ਹੋਏ ਕੰਮ ਨੂੰ ਵੇਖਿਆ ਗਿਆ ਵੀ ਹਰ ਕੋਈ ਬਾਹਰ ਹੀ ਤੁਰਿਆ ਜਾਂਦਾ, ਕੰਮ ਤਾਂ ਉੱਥੇ ਜਾ ਕੇ ਵੀ ਕਰਨਾ ਹੈ, ਅਤੇ ਕਿਉਂ ਨਾ ਕੰਮ ਇੱਥੇ ਆਪਾਂ ਹਮਲਾ ਮਾਰ ਕੇ ਆਪਣੀ ਮਿਹਨਤ ਕੀਤੀ ਜਾਵੇ ਅਤੇ ਇੱਥੇ ਆਪਣੇ ਕੰਮ ਨੂੰ ਅਗਾਂਹ ਤੋਰਿਆ ਜਾਵੇ।
ਹੂੰ ਹੂੰ ਹੂੰ
ਜਿੱਦਾਂ ਸਾਡਾ ਪਿਤਾ ਪੁਰਖੀ ਕੰਮ ਹੈਗਾ, ਕੰਮ ਤਾਂ ਜਦੋਂ ਪਹਿਲਾਂ ਵੀ ਚੱਲਦਾ ਸੀਗਾ, ਚਲੋ ਇਸ ਨੂੰ ਹੋਰ ਵੱਖਰੇ ਅਲੱਗ ਤਰੀਕੇ ਨਾਲ ਕੀਤਾ ਜਾਵੇ, ਥੋੜ੍ਹਾ ਜਿਹਾ ਹੋਰ ਸ਼ਾਨਦਾਰ ਤਰੀਕੇ ਨਾਲ, ਵੱਖਰੇ ਵੱਖਰੇ ਤਰੀਕੇ ਨਾਲ ਕੀਤਾ ਜਾਵੇ ਤਾਂ ਵਧੀਆ ਹੋ ਜਾਵੇ ਜੀ।
ਹੂੰ ਹੂੰ ਜੀ। ਪਿਤਾ ਪੁਰਖੀ ਜਿਵੇਂ ਤੁਸੀਂ ਕੰਮ ਕਹਿੰਦੇ ਹੋ, ਪਿਤਾ ਪੁਰਖੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਸ਼ੁਰੂ ਤੋਂ ਜਿਵੇਂ ਪਹਿਲਾਂ ਤਾਂ ਜਿਵੇਂ ਜੋੜ ਮੇਲਿਆਂ 'ਤੇ ਜਾਣਾ, ਇਹਨਾਂ ਨੇ ਕੰਮ ਕਰਨਾ, ਉੱਥੇ ਜਾ ਕੇ ਜਿੱਦਾਂ ਦੁਕਾਨ ਲਾਉਣੀ ਗੋਲ ਗੱਪਿਆਂ ਵਗੈਰਾ, ਜਿੱਦਾਂ ਵੀ ਹੋ ਸਕੇ ਟਿੱਕੀ ਵਗੈਰਾ ਲਾਉਣੀ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਵੀ ਜਿੱਦਾਂ ਹੌਲੀ ਹੌਲੀ ਜਵਾਨ ਹੋਏ, ਇਹਨਾਂ ਦੇ ਨਾਲ ਹੈਲਪ ਕਰਨੀ ਸ਼ੁਰੂ ਕੀਤੀ।
ਹੂੰ ਹੂੰ
ਫਿਰ ਜਿਵੇਂ ਵਿਆਹਾਂ ਸ਼ਾਦੀਆਂ 'ਤੇ ਕੰਮ ਕਰਦੇ ਹੋਏ ਆਪਾਂ ਨੂੰ ਸਾਰਿਆਂ ਆਏ, ਜਿੱਦਾਂ ਤਿੰਨ ਚਾਰ ਜਣੇ ਤਾਂ ਅਸੀਂ ਹੈਗੇ ਸੀਗੇ ਗੁਰਸਿੱਖ, ਜਿਵੇਂ ਸੰਗਤ ਦਾ ਪਿਆਰ ਮਿਲਦਾ ਸੀਗਾ ਵੀ ਆਪ ਗੁਰਸਿੱਖ ਜਦੋਂ ਦੂਜੇ ਵਿੱਚ ਜਾਂਦੇ ਸੀਗੇ, ਉਹ ਵੇਖਦੇ ਸੀਗੇ ਵੀ ਕਿਉਂ ਨਾ ਇਹਨਾਂ ਇਹ ਵੀ ਇਹ ਤੁਹਾਡੇ ਵਰਗੇ ਹੋਣ ਤਾਂ ਕਿੰਨਾ ਵਧੀਆ ਹੋ ਸਕੇ।
ਹੂੰ
ਉਸ ਤੋਂ ਹੌਲੀ ਹੌਲੀ ਤੁਹਾਨੂੰ ਪਤਾ ਇਨਕਰੇਜ ਹੁੰਦਿਆਂ ਹੁੰਦਿਆਂ, ਮਤਲਬ ਕਿ ਸੇਧ ਲੈਂਦਿਆਂ ਹੋਇਆਂ ਆਪਣੀ ਸਾਰੀ ਟੀਮ ਹੌਲੀ ਹੌਲੀ ਜੋੜਦੇ ਹੋਇਆਂ ਵੀ ਸਾਰੇ ਜਿੱਦਾਂ ਹੌਲੀ ਹੌਲੀ ਸਿੱਖ ਬਣ ਅੰਮ੍ਰਿਤਧਾਰੀ ਟੀਮ ਜੋੜਦੇ ਹੋਇਆਂ ਫਿਰ ਆਖਰਕਾਰ ਆਪਣੀ ਨਿਹੰਗ ਸਿੰਘ ਬਾਣਿਆਂ ਵਾਲੀ ਟੀਮ ਜਿਹੜੀ ਤਿਆਰ ਕੀਤੀ।
ਹੂੰ ਅੱਛਾ, ਇਹੀ ਕਿਉਂ ਵੀ ਯਾਨੀ ਕਿ ਇਹ ਨਿਹੰਗ ਸਿੰਘ ਬਾਣਾ, ਸਾਨੂੰ ਪਤਾ ਹੈ ਕਿ ਇਹ ਅਕਾਲ ਪੁਰਖ ਦੀ ਫੌਜ ਆ, ਇਹ ਫੌਜ ਦਾ ਸਾਡੀ ਦਾ ਬਾਣਾ ਆ, ਇਹੀ ਬਾਣਾ ਹੀ ਕਿਉਂ ਚੁਣਿਆ?
ਜੀ ਜੀ।
ਆਪਾਂ ਕੋਈ ਦੂਸਰਾ ਵੀ ਸਧਾਰਨ ਬਾਣਾ ਵੀ ਚੁਣ ਸਕਦੇ ਸੀ।
ਜਿਵੇਂ ਆਪ ਜੀ ਜਾਣਦੇ ਹੋ ਕਿ ਇਹ ਇੱਕ ਵੱਖਰਾ ਹੀ ਕੰਮ, ਕਿਤੇ ਸਾਫ਼ ਸੁਥਰਾ ਅਤੇ ਸ਼ੁੱਧ, ਹਰ ਕੋਈ ਤਾਂ ਵੈਸੇ ਅੱਜ ਕੱਲ੍ਹ ਮੰਗਦਾ ਵੀ ਸਾਫ਼ ਸੁਥਰਾ ਅਤੇ ਸ਼ੁੱਧ ਸਾਫ਼ ਖਾਈਏ।
ਜੀ ਜੀ।
ਇਸ ਕਰਕੇ ਜਿੱਦਾਂ ਅਸੀਂ ਸ਼ੁਰੂ ਤੋਂ ਅੰਮ੍ਰਿਤਧਾਰੀ ਤਾਂ ਹੈਗੇ ਹੀ ਹਾਂ, ਮਹਾਰਾਜ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਬਾਕੀ ਸਿੰਘ ਜਿਵੇਂ ਪ੍ਰੇਰਨਾ ਦੇ ਕੇ ਵੀ ਤੁਸੀਂ ਵੀ ਸਾਡੇ ਨਾਲ ਜੁੜੋ ਅਤੇ ਕੰਮ ਕਰੋ।
ਹੂੰ ਜੀ। ਹੂੰ
ਇਸ ਕਰਕੇ ਮੈਂ ਇਹ ਦੇਖ ਕੇ ਕੀਤਾ ਵੀ ਸਾਰੀ ਸਾਡੀ ਟੀਮ ਜਿਹੜੀ ਇੱਕ ਵੱਖਰੇਵੀਂ ਹੋਵੇ ਅਤੇ ਸਾਨੂੰ ਵੱਖਰਾ ਪਿਆਰ ਮਿਲਦਾ। ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਸਾਰੇ ਦੇਖਦੇ ਸੀਗੇ ਵੀ ਤੁਸੀਂ ਤਿੰਨ ਚਾਰ ਜਣੇ ਆਪ ਤਾਂ ਸਿੱਖ ਅੰਮ੍ਰਿਤਧਾਰੀ ਹੈਗੇ ਹੀ ਹੋ, ਕਿ ਬਾਕੀ ਵੀ ਤੁਹਾਡੀ ਜਿਹੜੀ ਸਾਰੀ ਟੀਮ ਇਵੇਂ ਦੀ ਹੋਵੇ।
ਹੂੰ
ਇਸ ਕਰਕੇ ਸਾਰੀ ਟੀਮ ਨੂੰ ਅਸੀਂ ਇੱਕ ਖਾਲਸੇ ਦਾ ਨਾਮ ਦਿੱਤਾ, ਖਾਲਸਾ ਕੈਟਰਸ ਦੇ ਨਾਮ 'ਤੇ ਇੱਕ ਟੀਮ ਚਲਾਈ, ਜਿਸ ਕਰਕੇ ਮੈਂ ਇਹ ਚਾਹੁੰਦਾ ਕਿ ਸਾਰੇ ਅੰਮ੍ਰਿਤਧਾਰੀ ਸਿੰਘ ਹੋਣ ਅਤੇ ਹਰ ਤੋਂ ਸੇਧ ਲੈ ਸਕਣ ਵੀ ਇਹ ਕੰਮ ਆਪਾਂ ਇੱਥੇ ਰਹਿ ਕੇ ਵੀ ਬਾਣੀ ਵਿੱਚ ਰਹਿ ਕੇ ਵੀ ਕੰਮ ਕਰ ਸਕਦੇ ਹਾਂ।
ਅੱਛਾ, ਇਸ ਵੇਲੇ ਤੁਹਾਡੀ ਜਿਹੜੀ ਖਾਲਸਾ ਕੇਟਰਸ ਦੀ ਟੀਮ ਹੈਗੀ ਆ, ਉਹਦੇ ਵਿੱਚ ਕਿੰਨੇ ਸਿੰਘ ਆ?
ਜੀ। ਤਕਰੀਬਨ 35 ਤੋਂ 40 ਸਿੰਘ ਜਿਹੜੇ ਸਾਡੀ ਟੀਮ ਦੇ ਵਿੱਚ ਹੈਗੇ, ਜਿਸ ਵਿੱਚ ਹਲਵਾਈ ਸਿੰਘ, ਵਰਤਾਉਣ ਵਾਲੇ ਸਿੰਘ ਅਤੇ ਸਟਾਲਾਂ ਵਾਲੇ ਸਿੰਘ ਜਿਹੜੇ ਤਿਆਰ ਕਰਨ ਵਾਲੇ ਆਪਣੇ ਵਿੱਚ ਹੈਗੇ ਜੀ।
ਸਾਰੇ ਅੰਮ੍ਰਿਤਧਾਰੀ ਸਿੰਘ ਆ?
ਜੀ ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਸਿੰਘ ਨੇ ਜੀ।
ਉਹ ਇੱਕੋ ਪਿੰਡ ਦੇ ਜਾਂ ਵੱਖੋ ਵੱਖਰੇ ਪਿੰਡਾਂ ਦੇ?
ਇਹ ਜੀ ਤੁਹਾਨੂੰ ਪਤਾ ਸਾਰੇ ਇੱਕੋ ਪਿੰਡ ਦੇ ਹੋਣੇ ਤਾਂ ਬਹੁਤ ਮੁਸ਼ਕਲ ਹੈ ਜੀ।
ਹਾਂ।
ਦੂਰ ਦੂਰ ਤੋਂ ਜਿਵੇਂ ਸਿੰਘ ਜਾਣਦੇ ਸੀਗੇ ਜਾਂ ਜਿਵੇਂ ਮਿਲਦੇ ਸੀਗੇ, ਜਿਨ੍ਹਾਂ ਨੂੰ ਕੰਮ ਦੀ ਵੀ ਲੋੜ ਸੀਗੀ, ਅਤੇ ਮੈਨੂੰ ਵੀ ਇਹ ਲੱਗਦਾ ਸੀ ਕਿ ਆਪਣੀ ਜਿੱਦਾਂ ਆਪਣੇ ਗੁਰਸਿੱਖ ਵੀਰ ਜੋੜੇ ਜਾਣ, ਉਹਨਾਂ ਦਾ ਵੀ ਭਲਾ ਹੋ ਜੇ, ਸਾਡਾ ਵੀ ਭਲਾ ਹੋ ਜੇ।
ਹੂੰ ਹੂੰ ਜੀ। ਹੂੰ
ਇਸ ਕਰਕੇ ਜਿਵੇਂ ਕੋਈ ਲਾਗੋਂ ਬੰਨੋਂ ਪਿੰਡਾਂ ਦੇ ਹੋ ਗਏ, ਦੂਰ ਦੂਰ ਜਗਰਾਵਾਂ, ਮੋਗਾ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਇੱਦਾਂ ਸਾਰੇ ਜਿਹੜੇ ਜੀ ਆਪਣੀ ਟੀਮ ਇੱਕ ਇਕੱਠੀ ਕੀਤੀ ਅਤੇ ਉਹਨਾਂ ਨੂੰ ਫਿਰ ਪ੍ਰੋਗਰਾਮ ਤੋਂ ਜਾਣ ਤੋਂ ਪਹਿਲਾਂ ਇੱਕ ਵਾਰੀ ਦੱਸ ਦਈਦਾ, ਸੁਚੇਤ ਕਰ ਦਈਦਾ ਕਿ ਆਪਣਾ ਪ੍ਰੋਗਰਾਮ ਹੈਗਾ ਅਤੇ ਆਪਾਂ ਇਸ ਤਰੀਕੇ ਨਾਲ ਸ਼ਾਮਾਂ ਨੂੰ ਜਾਣਾ ਅਤੇ ਅਗਲੇ ਦਿਨ ਪ੍ਰੋਗਰਾਮ ਨਿਭਾਉਣਾ ਹੈ ਜੀ।
ਹੂੰ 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 ਅੱਛਾ ਜੀ, ਹੁਣ ਵਿਆਹ ਸ਼ਾਦੀਆਂ, ਭੋਗ ਸਮਾਗਮ, ਹੋਰ ਬਹੁਤ ਸਾਰੀਆਂ ਪਾਰਟੀਆਂ ਹੁੰਦੀਆਂ, ਪੈਲਸਾਂ ਦੇ ਵਿੱਚ ਹੁੰਦਾ, ਬਹੁਤ ਕੁਝ ਹੁੰਦਾ ਹੈ, ਉਹ ਸਾਰੇ ਸਮਾਗਮ ਤੁਸੀਂ ਕਰਦੇ ਹੋ?
ਜੀ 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 ਤਕਰੀਬਨ ਪਹਿਲਾਂ ਤਾਂ ਅਸੀਂ ਪੈਲਸਾਂ ਦੇ ਵਿੱਚ ਆਮ ਹੀ ਕਰਦੇ, ਕਿਉਂਕਿ ਪਹਿਲਾਂ ਤਾਂ ਜਿੱਦਾਂ ਤੁਸੀਂ ਆਪਾਂ ਨੂੰ ਤੁਹਾਨੂੰ ਦੱਸਿਆ ਕਿ ਬਾਣੇ ਵਾਲੇ ਨਹੀਂ ਸਿੰਘ ਸੀਗੇ ਪੈਲਸਾਂ ਦੇ।
ਅੱਛਾ, ਪਹਿਲਾਂ ਤੁਹਾਡੇ ਨਾਲ ਦੂਸਰੇ ਕੰਮ ਕਰਦੇ ਹੁੰਦੇ ਸੀਗੇ, ਹੈ ਨਾ?
ਹਾਂਜੀ ਹਾਂਜੀ, ਦੂਸਰੇ ਕੰਮ ਕਰਦੇ ਸੀਗੇ।
ਹਾਂ।
ਫਿਰ ਜਿਵੇਂ ਜਿਵੇਂ ਜੁੜ ਗਏ, ਫਿਰ ਸਾਰੇ ਸਾਨੂੰ ਹੋਰ ਵੀ ਕਿ ਸਾਰੇ ਪ੍ਰੇਮ ਕਰਨ ਲੱਗੇ ਵੀ ਅਸੀਂ ਇਹਨਾਂ ਨੂੰ ਸੱਦੀਏ, ਕਿਉਂਕਿ ਵੱਖਰੀਆਂ ਇੱਕ ਤੁਹਾਨੂੰ ਪਤਾ ਕੰਮ ਆ।
ਹੂੰ ਹੂੰ
ਇਸ ਕਰਕੇ ਅਸੀਂ ਜਿਵੇਂ ਛੋਟੇ ਮੋਟੇ ਪ੍ਰੋਗਰਾਮ ਵੀ ਲਾਉਣੇ ਸਟਾਰਟ ਕੀਤੇ, ਉਸ ਤੋਂ ਬਾਅਦ ਵੱਡੇ ਵੱਡੇ ਪ੍ਰੋਗਰਾਮ ਸਾਰੇ, ਉਸ ਤੋਂ ਬਾਅਦ ਜਿਵੇਂ ਸਾਰਾ ਸਮਾਨ ਵੀ ਬਣਾਇਆ ਆਪਣਾ ਸਟਾਲ, ਜਿਵੇਂ ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਨਾਲ ਮੰਗਦੇ ਆ ਵੀ ਕਾਊਂਟਰ ਵਗੈਰਾ ਇਵੇਂ ਦੇ ਚਾਹੀਦੇ ਆ ਫੈਂਸੀ।
ਹੂੰ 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 ਫੈਂਸੀ ਜਿਹੇ ਕਾਊਂਟਰ ਹੋਣਾ।
ਹਾਂਜੀ ਹਾਂਜੀ, ਵੀ ਉਵੇਂ ਦੇ ਫਿਰ ਹੌਲੀ ਹੌਲੀ ਮਿਹਨਤ ਕਰਕੇ ਆਪਣੇ ਕਾਊਂਟਰ ਬਣਾਏ ਆਪਣੇ ਹੀ।
ਹੂੰ ਹੂੰ ਹੂੰ
ਉਸ ਕਰਕੇ ਫਿਰ ਸਾਰੇ ਮਤਲਬ ਕਿ ਆਪਣੇ ਸਮਾਨ ਇਕੱਠਾ ਕੀਤਾ ਅਤੇ
ਅੱਛਾ, ਸਾਰਾ ਸਮਾਨ ਤੁਹਾਡੇ ਕੋਲ ਕੰਪਲੀਟ ਹੈ ਪੂਰਾ?
ਜੀ ਬਿਲਕੁਲ, ਕਈ ਵੇਲੇ ਜਿਵੇਂ ਦੋ ਤਿੰਨ ਪ੍ਰੋਗਰਾਮ ਹੋ ਵੀ ਜਾਂਦੇ ਆ, ਫਿਰ ਜਿੱਦਾਂ ਲਾਗੇ ਬੰਨੇ ਆਪਾਂ ਨੂੰ ਕਿਰਾਏ 'ਤੇ ਵੀ ਲੈਣੇ ਪੈਂਦੇ।
ਹੂੰ
ਤਕਰੀਬਨ ਵੈਸੇ ਦੋ ਤਿੰਨ ਸੈੱਟ ਤਾਂ ਆਪਣੇ ਬਣਾਏ ਹੋਏ ਨੇ, ਵੀ ਜੇ ਦੋ ਪ੍ਰੋਗਰਾਮ ਦਿਨ ਦੇ ਵਿੱਚ ਲਾਉਣੇ ਵੀ ਪੈਣ ਤਾਂ ਆਪਣੇ ਸੈੱਟਾਂ ਦੇ ਨਾਲ ਜਿਹੜਾ ਗੁਜ਼ਾਰਾ ਹੋ ਜਾਂਦਾ ਜੀ।
ਹੂੰ ਹੂੰ ਜੀ। ਅੱਛਾ, ਖਾਲਸਾ ਕੇਟਰਸ ਦੇ ਵਿੱਚ ਤੇ ਦੂਸਰਿਆਂ ਦੇ ਵਿੱਚ ਵੱਡਾ ਮੁੱਢਲਾ ਫਰਕ ਤੁਸੀਂ ਕੀ ਸਮਝਦੇ ਹੋ?
ਹਾਂਜੀ ਜੀ। ਮੁੱਢਲਾ ਫਰਕ ਤਾਂ ਇਹਨਾਂ ਦੇ ਨਾਮ ਤੋਂ ਹੀ ਪਛਾਣਿਆ ਜਾਂਦਾ ਹੈ ਜੀ।
ਹੂੰ ਹੂੰ ਹੂੰ
ਜਿਵੇਂ ਖਾਲਸਾ, ਵੀ ਪਿਓਰ ਖਾਲਸ ਚੀਜ਼ ਅਤੇ ਖਾਲਸਾ ਚੀਜ਼ ਅਗਲੇ ਨੂੰ ਦੇਣੀ, ਅਤੇ ਸਾਡੇ ਜਿਹੜੀ ਟੀਮ ਹੀ ਇੱਕ ਖਾਲਸੇ ਦੇ ਰੂਪ ਵਿੱਚ ਦੇਵੇ ਆਵੇ।
ਹੂੰ
ਉਸ ਵਿੱਚ ਇਹ ਆ ਵੀ ਸਾਡਾ ਸਫਾਈ ਦਾ ਧਿਆਨ, ਖਾਸ ਕਰਕੇ ਉਹਨਾਂ ਦਾ ਪਹਿਰਾਵੇ ਦਾ ਧਿਆਨ ਹੋਵੇ, ਅਤੇ ਦੂਜਾ ਬਣਾਉਣ ਦਾ ਢੰਗ ਤਰੀਕਾ ਜਿਹੜਾ ਬਲਾ ਅਗਲਾ ਹੋਵੇ।
ਹੂੰ
ਜਿੱਦਾਂ ਮੇਨ ਚੀਜ਼ ਲੈ ਲਓ ਵੀ ਨਸ਼ੇ ਖਾ ਕੇ ਵੀ ਅਗਲੇ ਕਈ ਚੀਜ਼ਾਂ ਜਿਹੜੇ ਹੱਥ ਨਹੀਂ ਧੋਂਦੇ, ਅਤੇ ਉੱਦਾਂ ਹੀ ਆਪ ਜੀ ਵੀ ਜਾਣਦੇ ਹੋ ਜਿੱਦਾਂ ਵੀ ਉੱਦਾਂ ਯੂਜ਼ ਕਰਦੇ।
ਹੂੰ ਹੂੰ
ਕਾਫੀ ਟਾਈਮ ਮੈਂ ਵੀ ਜਿੱਦਾਂ ਪੈਲਸਾਂ ਦੇ ਵਿੱਚ ਜਾਂਦਾ ਰਿਹਾ, ਦੇਖਦਾ ਰਿਹਾ, ਇਹ ਗੱਲਾਂ ਤੋਂ ਕਈ ਟਾਈਮ ਕਿਸੇ ਨਾਲ ਝਗੜਾ ਵੀ ਹੁੰਦਾ ਰਿਹਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਇਹਦਾ ਮਤਲਬ ਇਹੀ ਖਾਲਸੇ ਦਾ ਕਿ ਬਿਲਕੁਲ ਸਾਫ਼ ਸੁਥਰਾ ਬਣਾ ਕੇ ਅਤੇ ਅਗਲਿਆਂ ਨੂੰ ਸਾਫ਼ ਸੁਥਰਾ ਛਕਾਇਆ ਜਾਵੇ।
ਸਾਡੀ ਅਕਸਰ ਇਹ ਸ਼ਿਕਾਇਤ ਰਹਿੰਦੀ ਹੈ ਕਿ ਸਾਡੇ ਘਰਾਂ ਦੇ ਵਿੱਚ ਜਿਹੜੇ ਹਲਵਾਈ ਆਉਂਦੇ ਨੇ ਜਾਂ ਜਿਹੜੇ ਵਰਤਾਵੇ ਆਉਂਦੇ ਨੇ, ਉਹ ਸਾਡੀ ਸਟੇਟ ਦੇ ਨਹੀਂ ਹੁੰਦੇ, ਬਾਹਰੋਂ ਪੂਰਬੀਏ ਆਣ ਕੇ ਸਾਡੇ ਇਹਨਾਂ ਕੰਮਾਂ ਦੇ ਵਿੱਚ ਵੜ ਗਏ। ਹਿਮਾਚਲੀਏ ਸਾਡੇ ਜਿਹੜੇ ਆ ਉਹ ਹਲਵਾਈਆਂ ਦਾ ਕੰਮ ਉਹਨਾਂ ਨੇ ਸਾਰਿਆਂ ਸਾਂਭ ਲਿਆ। ਸਾਡੇ ਘਰਾਂ ਦੇ ਵਿੱਚ ਚਾਹੇ ਕੋਈ ਧਾਰਮਿਕ ਸਮਾਗਮ ਹੋਵੇ, ਕੋਈ ਵਿਆਹ ਸ਼ਾਦੀ ਹੋਵੇ, ਉਹਨਾਂ ਦੇ ਵਿੱਚ ਕੋਈ ਸੁੱਚਮਤਾ, ਕੋਈ ਸਾਫ਼ ਸਫਾਈ ਦੇ ਅਕਸਰ ਅਸੀਂ ਮਿਹਣੇ ਮਾਰਦੇ ਰਹਿੰਦੇ ਹਾਂ ਕਿ ਸਾਡੇ ਹਲਵਾਈ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਇੱਦਾਂ ਹੋ ਗਈ, ਸਾਡੇ ਕੋਲ ਚੰਗੇ ਤਰੀਕੇ ਦੇ ਨਾਲ ਨਾ ਸਿਰ ਢੱਕਿਆ ਇਹਨਾਂ ਨੇ, ਨਾ ਇਹਨਾਂ ਨੇ ਚੰਗੀ ਕੋਈ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਅਤੇ ਸਾਨੂੰ ਜਿੱਦਾਂ ਦਾ ਵੀ ਖਾਣਾ ਖਿਲਾ ਕੇ ਤੁਰ ਗਏ ਅਤੇ ਤੁਰ ਗਏ। ਪਰ ਹੁਣ ਤੁਹਾਡੇ ਕੋਲ ਇਹ ਉਲਾਂਭਾ ਨਹੀਂ ਰਹੇਗਾ, ਕਿਉਂਕਿ ਖਾਲਸਾ ਕੇਟਰਸ ਵਾਲੇ ਸਾਰੇ ਦੇ ਸਾਰੇ ਜਿਹੜੇ ਗੁਰਸਿੱਖ ਸਜੇ ਹੋਏ ਨੇ, ਸਿੰਘ ਸਜੇ ਹੋਏ ਨੇ ਔਰ ਤਿਆਰ ਬਰ ਤਿਆਰ ਬਾਣੇ ਦੇ ਵਿੱਚ ਆਉਂਦੇ ਨੇ, ਸਾਫ਼ ਸਫਾਈ ਦਾ ਖਾਸ ਤੌਰ 'ਤੇ ਖਿਆਲ ਰੱਖਦੇ ਨੇ ਔਰ ਤੁਹਾਡੇ ਸਮਾਗਮਾਂ ਦੇ ਵਿੱਚ, ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਬਣਾ ਕੇ ਛਕਾਉਂਦੇ ਨੇ। ਖਾਲਸਾ ਜੀ, ਅਸੀਂ ਦੁਨਿਆਵੀ ਲੋਕ ਹਾਂ, ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਬਹੁਤ ਸਾਰੇ ਸਮਾਗਮਾਂ ਦੇ ਵਿੱਚ ਤੁਸੀਂ ਵੀ ਜਾਂਦੇ ਆ, ਅਸੀਂ ਵੀ ਜਾਂਦੇ ਹਾਂ, ਦੇਖਦੇ ਹਾਂ ਜਾ ਕੇ ਉੱਥੇ, ਮੰਨ ਲਓ ਜਿੱਥੇ ਤੁਸੀਂ ਨਹੀਂ ਹੈਗੇ ਉੱਥੇ ਤੁਸੀਂ ਦੇਖਦੇ ਕਿੱਦਾਂ ਕਿੱਦਾਂ ਦੇ ਖਾਣੇ ਬਣੇ ਹੁੰਦੇ ਆ।
ਜੀ। ਹਾਂਜੀ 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 ਜੀ।
ਸਾਡੇ ਇੱਥੇ ਸਾਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਪਤਾ ਨਹੀਂ ਲੱਗਦਾ ਕੀ ਕੁਛ ਬਣਦਾ, ਕੀ ਕੁਝ ਬਣਾ ਕੇ ਅਗਲੇ ਰੱਖਦੇ ਆ।
ਜੀ ਜੀ।
ਇੱਥੇ ਵਿਆਹ ਸ਼ਾਦੀਆਂ ਦੇ ਵਿੱਚ ਵੈਜ ਵੀ ਚੱਲਦਾ, ਨਾਨ ਵੈਜ ਵੀ ਚੱਲਦਾ।
ਜੀ ਜੀ।
ਲੋਕਾਂ ਦੀ ਡਿਮਾਂਡ ਹੁੰਦੀ ਹੈ।
ਜੀ।
ਤੁਹਾਡੇ ਕੋਲ ਆਣ ਕੇ ਵੀ ਡਿਮਾਂਡਾਂ ਕਰਦੇ ਆ ਲੋਕ?
ਜੀ ਬਿਲਕੁਲ ਕਰਦੇ ਨੇ। ਕਈ ਜਿੱਦਾਂ ਜ਼ਿਆਦਾ ਨੋਨ ਵੈਜ ਨੂੰ ਲਾਈਕ ਕਰਦੇ ਨੇ ਜਿਸ ਹਿਸਾਬ ਨਾਲ ਅੱਜ ਕੱਲ੍ਹ ਦੇ ਜ਼ਮਾਨੇ ਜਿੱਦਾਂ ਤੁਸੀਂ ਗੱਲ ਕੀਤੀ ਹੋਈ ਹੈ। ਫਿਰ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਖਾਸ।
ਕਿਉਂਕਿ ਤੁਹਾਡੇ ਲਈ ਤਾਂ ਇਹ ਧਰਮ ਸੰਕਟ ਪੈਦਾ ਹੋ ਗਿਆ ਨਾ।
ਹਾਂਜੀ ਜੀ ਜੀ ਜੀ।
ਹਾਂ, ਫਿਰ ਕੀ ਕਰਦੇ ਹੋ?
ਜੀ ਅਸੀਂ ਤਾਂ ਮਾਫੀ ਮੰਗ ਲੈਂਦੇ ਹਾਂ ਉਹਨਾਂ ਕੋਲ ਵੀ ਸਾਡੇ ਕੋਲ ਨਹੀਂ ਇਹ ਪ੍ਰੋਗਰਾਮ ਹੋਣਾ, ਤੁਸੀਂ ਕਿਸੇ ਹੋਰ ਨੂੰ ਦੇ ਸਕਦੇ ਹੋ।
ਹੂੰ
ਜੀ ਇਸ ਕਰਕੇ ਮੈਂ ਤਾਂ ਇਹੀ ਕਹਿਣਾ ਵੀ ਅਸੀਂ ਜਿਹੜਾ ਨੋਨ ਵੈਜ ਵਾਲਾ ਕੰਮ ਨਹੀਂ ਫੜਦੇ, ਅਸੀਂ ਜਿਹੜਾ ਬਿਲਕੁਲ ਸਾਦਾ ਵੈਸ਼ਨੂੰ ਭੋਜਨ ਤਿਆਰ ਕਰਦੇ ਹਾਂ ਅਤੇ ਉਹੀ ਪ੍ਰੋਗਰਾਮ ਲਾਉਂਦੇ ਹਾਂ।
ਹੂੰ ਅੱਛਾ, ਹੁਣ ਗੱਲ ਕਰਦੇ ਹਾਂ ਕਿ ਸਾਡੇ ਆਮ ਤੌਰ ਤੇ ਨਾ ਸਾਡੇ ਲੋਕ ਜਿਹੜੇ ਆ ਆਪਣੇ ਬੰਦਿਆਂ ਨੂੰ, ਪੰਜਾਬੀਆਂ ਨੂੰ, ਔਰ ਤੁਹਾਡੇ ਵਰਗੇ ਗੁਰਸਿੱਖ ਹੋਣ ਫਿਰ ਤਾਂ ਕਿਆ ਹੀ ਬਾਤਾਂ, ਕੰਮ ਨਹੀਂ ਦਿੰਦੇ।
ਜੀ। ਜੀ। ਜੀ।
ਅਸੀਂ ਨੱਠ ਕੇ ਦੂਸਰਿਆਂ ਦੇ ਜਾ ਕੇ, ਚਾਹੇ ਉਹ ਕੋਈ ਵੀ ਕਿਸੇ ਵੀ ਸਟੇਟ ਦੇ ਵਿੱਚੋਂ ਆਇਆ ਹੋਵੇ ਜਾਂ ਬਾਹਰੋਂ ਹੋਵੇ ਪਿੰਡ ਦਾ, ਉਹਨੂੰ ਕੰਮ ਦੇ ਦਿੰਦੇ ਆ।
ਜੀ।
ਤੁਹਾਡੇ ਨਾਲ ਵੀ ਇੱਦਾਂ ਕਦੇ ਹੁੰਦਾ?
ਜੀ ਵੈਸੇ ਤਾਂ ਮੈਂ ਇੱਕ ਦੋ ਵਾਰਾਂ ਹੋਇਆ ਇੱਦਾਂ, ਕਈ ਲੋਕਾਂ ਦੇ ਜਿੱਦਾਂ ਮਨ ਵਿੱਚ ਬੈਠੇ ਕਿ ਪ੍ਰਵਾਸੀ ਅਗਲਿਆਂ ਨੂੰ ਦਿਓ, ਇਹ ਆਪਣੇ ਪਿੰਡ ਛੱਡ ਕੇ ਆਏ ਜਾਂ ਦੇਸ਼ ਛੱਡ ਕੇ ਆਏ ਆ।
ਹੂੰ
ਜਿੱਦਾਂ ਇੱਕ ਦਾਇਰਾ ਜਿਹਾ ਬਣਿਆ, ਉਹਨਾਂ ਦੀ ਸੋਚ ਬਣੀ ਹੋਈ ਹੈ ਵੀ ਜਿੱਦਾਂ ਆਪਣੇ ਨੂੰ ਛੱਡ ਕੇ ਬਾਹਰਲਿਆਂ ਨੂੰ ਕੰਮ ਦੇਣਾ।
ਹੂੰ ਹੂੰ
ਸੋ ਇਸ ਕਰਕੇ ਮੈਂ ਤਾਂ ਇੱਥੇ ਉਹਨਾਂ ਨੂੰ ਇਹੀ ਕਹਾਂ, ਆਪਣਿਆਂ ਦਾ ਪਹਿਲਾਂ ਸਾਥ ਦਿਓ, ਦੂਜਿਆਂ ਵੱਲ ਬਾਅਦ 'ਚ ਦੇਖਿਓ ਜੀ।
ਜੀ।
ਹਾਂਜੀ।
ਇਹ ਲਵਪ੍ਰੀਤ ਸਿੰਘ ਜੀ, ਖਾਲਸਾ ਕੇਟਰਸ, ਇਹ ਸਾਰੇ ਕੋਈ ਲਗਭਗ 40-45 ਸਿੰਘ ਨੇ ਕਿ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਆ ਕੇ ਬਹੁਤ ਸੁਚਮਤਾ ਦੇ ਨਾਲ, ਪੂਰਨ ਮਰਿਆਦਾ ਦੇ ਨਾਲ, ਜੋ ਸਾਡੀ ਗੁਰਮਰਿਆਦਾ ਹੈ ਉਹਦੇ ਨਾਲ, ਇਹ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਤੁਹਾਡੇ ਸਮਾਗਮਾਂ ਦੇ ਵਿੱਚ ਤੁਹਾਨੂੰ ਰੂਹ ਨੂੰ ਤੁਹਾਡੀ ਨੂੰ ਖੁਸ਼ ਕਰਨ ਵਾਲਾ ਖਾਣਾ ਵੀ ਤਿਆਰ ਕਰਦੇ ਨੇ, ਤੁਹਾਨੂੰ ਛਕਾਉਂਦੇ ਵੀ ਨੇ। ਦੇਖੋ, ਹੁਣ ਗੱਲ ਆਉਂਦੀ ਹੈ, ਇੱਕ ਬੰਦਾ 6 ਬੈਂਡ ਲੈ ਲੈਂਦਾ, ਮੁੜ ਕੇ ਕਹਿੰਦਾ ਮੈਂ ਨਹੀਂ ਜਾਣਾ ਕੈਨੇਡਾ ਕਨੂਡਾ ਕਿਤੇ ਵੀ, ਹੈ ਨਾ।
ਜੀ। ਜੀ।
ਤੇ ਕੈਨੇਡਾ ਤਾਂ ਅਸੀਂ ਪੈਸੇ ਕਮਾਉਣ ਜਾਣਾ ਸੀ, ਉਧਰ ਸਾਨੂੰ ਡਾਲਰ ਮਿਲਣੇ ਸੀਗੇ, ਉਹ ਇੱਧਰ ਆਣ ਕੇ ਇੱਕ ਦੇ 70 ਬਣ ਜਾਣੇ ਆ।
ਜੀ ਬਿਲਕੁਲ ਜੀ। ਜੀ ਜੀ। ਜੀ ਜੀ।
ਇੱਥੇ ਹੁਣ ਕਿੰਨੇ ਬਣ ਜਾਂਦੇ ਆ ਇਸ ਕੰਮ ਦੇ ਵਿੱਚੋਂ?
ਵੈਸੇ ਤਾਂ ਸੰਗਤ ਕਾਫੀ ਪਿਆਰ ਦੇ ਰਹੀ ਹੈ, ਕਾਫੀ ਜਿੱਦਾਂ ਆਪਣਾ ਡਿਮਾਂਡ ਹੈਗੀ ਆ ਹੁਣ ਜਿੱਦਾਂ ਗੁਰਸਿੱਖ ਜਥੇ ਦੀ। ਸੋ ਵੈਸੇ ਤਾਂ ਜੇ <laughs> ਨਹੀਂ ਨਹੀਂ,
ਅੱਛਾ ਚਲੋ, ਜੇ ਨਹੀਂ ਵੀ ਦੱਸਣਾ, ਜੇਬ ਤਾਂ ਇੰਨੀ ਕੁ ਹੋ ਜਾਂਦੀ ਆ।
ਉਹ ਗੱਲ ਨਹੀਂ ਹੈ ਜੀ।
ਹਾਂ
ਕਹਿੰਦੇ ਨਹੀਂ ਹੁੰਦੇ ਵੀ ਥੋੜ੍ਹੀ ਖਾ ਲਓ ਚੰਗੀ ਖਾ ਲਓ, ਵੀ ਆਪਣੇ ਘਰ ਪਰਿਵਾਰ 'ਚ ਹੈਗੇ ਖੁਸ਼ ਹੈਗੇ ਆ, ਰਿਸ਼ਤੇਦਾਰਾਂ ਨੂੰ ਮਿਲਦੇ ਪਏ ਆ।
ਹਾਂ ਹੂੰ
ਉੱਥੇ ਜਦੋਂ ਬਾਹਰ ਜਾਂਦੇ ਸਾਰਾ ਕੁਝ ਛੁੱਟ ਜਾਂਦਾ ਜੀ, ਘਰ ਪਰਿਵਾਰ ਵੀ ਛੁੱਟਦਾ, ਕੰਮ ਤਾਂ ਉੱਥੇ ਵੀ ਕਰਨਾ ਇੱਥੇ ਵੀ ਕਰ ਰਹੇ ਹਾਂ।
ਹੂੰ ਹਾਂ,
ਤੁਹਾਨੂੰ ਪਤਾ ਉੱਥੇ ਕਹਿ ਲਓ ਵੀ ਸਿੱਧੇ ਸ਼ਬਦਾਂ 'ਚ ਕਹਿ ਲਓ ਵੀ ਬਾਥਰੂਮ ਵੀ ਸਾਫ਼ ਕਰਨੇ ਪੈਂਦੇ ਆ।
ਪੈਂਦੇ ਆ, ਪੈਂਦੇ ਆ ਬਿਲਕੁਲ।
ਹਾਂਜੀ, ਅਤੇ ਇਸ ਕਰਕੇ ਜੇ ਆਪਣਾ ਮਿਹਨਤ ਮਹਾਰਾਜ ਨੇ ਹੱਥਾਂ ਦੀ ਕਿਰਤ ਦਿੱਤੀ ਹੈ, ਜੇ ਉਹ ਕਰ ਰਹੇ ਆ, ਚੰਗਾ ਕਮਾ ਰਹੇ ਆ, ਚੰਗਾ ਨਾਮ ਮਹਾਰਾਜ ਨੇ ਦਿੱਤਾ ਹੈ, ਅਤੇ ਫਿਰ ਇੱਥੇ ਰਹਿ ਕੇ ਕੰਮ ਕਿਉਂ ਨਹੀਂ ਹੋ ਸਕਦਾ?
ਹਾਂ ਹਾਂ ਹਾਂ, ਬਿਲਕੁਲ।
ਅਤੇ ਮੈਂ ਇਸੇ ਕਰਕੇ ਇਹ ਸੋਚਿਆ ਹੋਇਆ ਕਿ ਜਿੱਦਾਂ ਜਿਹੜੇ ਬੇਰੁਜ਼ਗਾਰ ਮੁੰਡੇ ਨੇ ਉਹਨਾਂ ਨੂੰ ਵੀ ਨਾਲ ਜੋੜਿਆ ਜਾਵੇ।
ਹੂੰ
ਕਈ ਜਿੱਦਾਂ ਹੁਣ ਨਿਹੰਗ ਸਿੰਘ ਵੀ ਫੌਜਾਂ ਉੱਦਾਂ ਤੁਰੀਆਂ ਫਿਰਦੀਆਂ ਨੇ, ਇਹ ਉਹਨਾਂ ਨੂੰ ਕੰਮ ਸਿਖਾਇਆ ਜਾਵੇ, ਨਾਲ ਜੋੜਿਆ ਜਾਵੇ।
ਜੀ। ਹੂੰ
ਇਸ ਵਿੱਚ ਸਾਡੀ ਟੀਮ ਦਾ ਵੀ ਵਾਧਾ ਹੋਊਗਾ, ਉਹਨਾਂ ਨੂੰ ਵੀ ਕੰਮ ਮਿਲ ਜੂਗਾ ਅਤੇ ਸਾਡਾ ਵੀ ਫਾਇਦਾ ਅਤੇ ਉਹਨਾਂ ਦਾ ਵੀ ਫਾਇਦਾ ਜੀ।
ਦੇਖੋ, ਇਹ ਨਾਲੇ ਪੁੰਨ ਤੇ ਨਾਲੇ ਫਲੀਆਂ।
ਨਾ ਬਿਲਕੁਲ ਜੀ।
ਵੀ ਜੇਕਰ ਕੋਈ ਨੌਜਵਾਨ ਬੇਰੁਜ਼ਗਾਰ ਤੁਰਿਆ ਫਿਰਦਾ ਹੈ, ਉਹਨੂੰ ਆਪਣੇ ਨਾਲ ਜੋੜ ਲਓ।
ਜੀ। ਜੀ ਬਿਲਕੁਲ ਜੀ।
ਇੱਕ ਤੇ ਉਹਨੂੰ ਪ੍ਰੇਰਿਤ ਕਰਕੇ ਸਿੰਘ ਸਜਾ ਲਓ, ਦੂਸਰਾ ਨੂੰ ਰੁਜ਼ਗਾਰ ਦੇ ਵਿੱਚ ਪਾ ਲਓ, ਤੀਸਰਾ ਉਹ ਮਾੜੀਆਂ ਕੁਰਹਿਤਾਂ ਤੋਂ ਬਚਿਆ ਰਹੂਗਾ।
ਜੀ ਜੀ। ਜੀ। ਜੀ ਬਿਲਕੁਲ ਜੀ।
ਇਹ ਤੇ ਬਹੁਤ ਵੱਡਾ ਇੱਕ ਤੁਹਾਡਾ ਇੱਕ ਸੇਵਾ ਵਾਲਾ ਵੀ ਕੰਮ ਹੋ ਗਿਆ।
ਜੀ ਜੀ, ਇਹ ਤਾਂ ਗੁਰੂ ਨਾਨਕ ਦੇ ਸਿਧਾਂਤ 'ਤੇ ਚੱਲਣ ਵਾਲੀ ਗੱਲ ਹੋ ਗਈ ਜੀ।
ਚੱਲਣਾ ਵੀ ਉੱਤੇ ਚਾਹੀਦਾ ਸਾਨੂੰ, ਕਿਉਂਕਿ ਜੇਕਰ ਉਹ ਸਾਡੇ ਪਿਤਾ ਜੀ ਨੇ ਸਾਨੂੰ ਗੱਲ ਦੱਸੀ ਹੈ, ਜੇਕਰ ਉਹ 'ਤੇ ਚੱਲੇ ਹੀ ਨਾ ਤੇ ਫਿਰ ਫਾਇਦਾ ਕੀ ਹੋਇਆ ਸਾਨੂੰ, ਹੈ ਨਾ?
ਜੀ ਬਿਲਕੁਲ ਜੀ। ਹਾਂਜੀ ਹਾਂਜੀ, ਕਿਰਤ ਕਰੋ। ਜੀ ਜੀ। ਬਿਲਕੁਲ ਜੀ। ਇਹੋ ਚੀਜ਼ ਮੁੱਖ ਰੱਖਦੇ ਹਾਂ ਮੈਂ ਵੀ ਇਹ ਸੋਚਿਆ ਕਿ ਆਪਣੀ ਨਾਲ ਤੇ ਟੀਮ ਆਪਣੀ ਵੀ ਬਣੀ ਰਹੂਗੀ, ਆਪਣਾ ਵੀ ਰੋਟੀ ਪਾਣੀ ਚੱਲਦਾ ਰਹੂਗਾ, ਚਲੋ ਅਗਲਿਆਂ ਦੇ ਪੈਰਾਂ ਪਿੱਛੇ ਸਾਡਾ ਵੀ ਚੱਲਦਾ ਰਹੂਗਾ ਜੀ।
ਬਹੁਤ ਚੰਗੀ ਗੱਲ ਹੈ। ਔਰ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਆਪਣੇ ਗੁਰੂ ਮਹਾਰਾਜ ਦੇ ਜੋ ਸਾਡੇ ਦਿੱਤੇ ਹੋਏ ਉਹਨਾਂ ਦੇ ਉਪਦੇਸ਼ ਨੇ, ਜੇਕਰ ਉਹਨਾਂ ਦੇ ਉੱਪਰ ਸੱਚੀ ਅਸੀਂ ਚੱਲਣਾ ਹੈ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇੱਥੇ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ।
ਜੀ ਬਿਲਕੁਲ।
ਕਿਰਤ ਵੀ ਕਰ ਰਹੇ ਨੇ ਔਰ ਜਿਹੜੇ ਨੌਜਵਾਨ ਤੁਰੇ ਫਿਰਦੇ ਨੇ ਉਹਨਾਂ ਨੂੰ ਨਾਲ ਲਾ ਕੇ ਇੱਕ ਵੰਡ ਕੇ ਛਕਣ ਦੀ ਇੱਕ ਪਿਰਤ ਵੀ ਹੈ, ਔਰ ਨਾਲ ਦੀ ਨਾਲ ਨਾਮ ਵੀ ਜਪਣਾ ਹੈ, ਬਾਣਾ ਵੀ ਸਜਿਆ ਹੋਇਆ ਹੈ, ਔਰ ਨਾਲ ਦੀ ਨਾਲ ਇਹ ਵੀ ਪਤਾ ਲੱਗਾ ਹੈ ਆਪ ਜੀ ਸ਼ਬਦ ਗਾਇਨ ਵੀ ਕਰਦੇ ਹੋ, ਕੀਰਤਨ ਵੀ ਕਰਦੇ ਹੋ, ਕਿਆ ਬਾਤ ਹੈ।
ਜੀ ਜੀ। ਹਾਂ ਜੀ, ਮੈਂ ਕੀਰਤਨ ਵੀ ਕਰ ਲਈ ਜੀ। ਹਾਂਜੀ ਹਾਂਜੀ।
ਤੇ ਜਦੋਂ ਇੱਦਾਂ ਕਿਸੇ ਤੇ ਕੋਈ ਸਮਾਗਮ ਹੁੰਦਾ ਫਿਰ ਨਾਲ ਇਹ ਵੀ ਹੁੰਦਾ ਕਿ ਭਾਈ ਕੀਰਤਨ ਵੀ ਮੈਂ ਹੀ ਕਰਦਾ ਆ?
ਨਹੀਂ, ਇੱਦਾਂ ਤਾਂ ਨਹੀਂ ਹੁੰਦਾ। ਕਈ ਵੇਲੇ ਜਿੱਦਾਂ ਦਿਲ ਵਿੱਚ ਚਾਅ ਪੈਦਾ ਹੋਵੇ ਵੀ ਇੱਕ ਦੋ ਸ਼ਬਦਾਂ ਦੀ ਹਾਜ਼ਰੀ ਭਰ ਲਈਏ, ਜੋ ਬਿਲਕੁਲ ਭੇਟਾ ਰਹਿਤ ਅਸੀਂ ਹਾਜ਼ਰੀ ਭਰ ਦਈਦੀ ਹੈ ਜੀ।
ਹਾਂ, ਅੱਛਾ, ਭੇਟਾ ਰਹਿਤ।
ਅਗਲੇ ਵੀ ਹਾਂਜੀ ਹਾਂਜੀ, ਅਗਲੇ ਵੀ ਖੁਸ਼ ਹੋ ਜਾਂਦੇ ਆ ਜੀ ਵੀ ਵਾਹ ਜੀ ਵਾਹ, ਇਹ ਤਾਂ ਸਾਰੇ ਕੰਮ ਕਰ ਲੈਂਦੇ ਸਿੰਘ।
ਹਾਂ ਹਾਂ, ਸੋਨੇ ਤੇ ਸੁਹਾਗਾ ਹੈ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਅੱਛਾ
ਅਤੇ ਆਪ ਦੇ ਮਨ ਨੂੰ ਵੀ ਖੁਸ਼ੀ ਮਿਲਦੀ ਹੈ ਕਿ ਮਹਾਰਾਜ ਦਾ ਜਸ ਵੀ ਗਾਇਨ ਹੋ ਗਿਆ ਅਤੇ ਕਿਰਤ ਵੀ ਨਾਲ ਕਰਨ ਗਏ ਆ।
ਜੀ, ਦੇਖੋ, ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਪਿੰਡ ਆ ਮੁੱਛਲ, ਹੈ ਨਾ?
ਮੁਸ਼ਕਿਲ ਜੀ।
ਮੁੱਛਲ ਦੇ ਵਿੱਚ ਇਹ ਬਹੁਤ ਅੱਛੇ ਤਰੀਕੇ ਦੇ ਨਾਲ ਆਪਣਾ ਕੰਮ ਕਾਰ ਚਲਾ ਰਹੇ ਨੇ। ਭਾਈ ਲਵਪ੍ਰੀਤ ਸਿੰਘ ਖਾਲਸਾ ਜੀ ਜਿਹੜੇ ਸਾਡੇ ਨਾਲ ਨੇ, ਉਹ ਗੱਲਾਂ ਬਾਤਾਂ ਦੱਸ ਰਹੇ ਨੇ। ਦੇਖੋ ਖਾਲਸਾ ਜੀ, ਇਹ ਕੰਮ ਸ਼ੁਰੂ ਕਰਨਾ, ਫਿਰ ਇਹਨੂੰ ਸਟੈਂਡ ਕਰ ਜਾਣਾ, ਇੱਕ ਵੱਖਰੀਆਂ ਵੱਖਰੀਆਂ ਗੱਲਾਂ ਨੇ।
ਜੀ ਜੀ।
ਸ਼ੁਰੂ ਤਾਂ ਹਰ ਕੋਈ ਕਰ ਲੈਂਦਾ, ਮੇਰੇ ਵਰਗਾ ਵੀ ਉੱਠ ਕੇ ਕਹੂਗਾ ਕਿ ਚੱਲ ਯਾਰ ਖਾਲਸੇ ਨੂੰ ਚਾਰ ਪੈਸੇ ਬਚਦੇ, ਆਪਾਂ ਵੀ ਬਚਾ ਲਈਏ, ਇੱਦਾਂ ਵੀ ਹੁੰਦਾ ਕੰਪੀਟੀਸ਼ਨ।
ਜੀ ਜੀ ਬਿਲਕੁਲ ਜੀ। ਜੀ ਜੀ। ਹਾਂਜੀ।
ਪਰ ਆਪਣੇ ਇਸ ਇਲਾਕੇ ਤੋਂ ਲੈ ਕੇ ਬਾਹਰਲੇ ਇਲਾਕਿਆਂ ਦੇ ਵਿੱਚ, ਬਾਕੀ ਜ਼ਿਲ੍ਹਿਆਂ ਦੇ ਵਿੱਚ, ਮੰਨ ਲਓ ਅੰਮ੍ਰਿਤਸਰ ਆ, ਤੁਹਾਨੂੰ ਕੋਈ ਕੱਲ੍ਹ ਨੂੰ ਤਰਨ ਤਾਰਨ ਵਾਲਾ ਸੱਦ ਲੈਂਦਾ, ਜਲੰਧਰ ਵਾਲਾ ਸੱਦ ਲੈਂਦਾ, ਲੁਧਿਆਣੇ ਵਾਲਾ ਸੱਦ ਲੈਂਦਾ, ਮੋਗੇ ਵਾਲਾ ਸੱਦ ਲੈਂਦਾ, ਪਠਾਨਕੋਟ ਸੱਦ ਲੈਂਦੇ, ਇੱਦਾਂ ਵੀ ਜਾਂਦੇ ਆ?
ਜੀ ਜੀ ਜੀ। ਜੀ ਜੀ ਬਿਲਕੁਲ ਜੀ, ਜਾਈਦਾ ਜੀ। ਇੱਥੋਂ ਤੱਕ ਕਿ ਅਸੀਂ ਹਰਿਆਣੇ, ਦਿੱਲੀ ਤੱਕ ਕੰਮ ਕੀਤੇ ਹੋਏ ਨੇ।
ਅੱਛਾ,
ਇਹ ਅਸੀਂ ਜਿੱਦਾਂ ਇੰਸਟਾਗ੍ਰਾਮ ਦੇ ਉੱਤੇ ਆਪਾਂ ਆਪਣੀ ID ਬਣਾਈ, ਉੱਥੇ ਉੱਤੇ ਵੀਡੀਓ ਅਪਲੋਡ ਕੀਤੀਆਂ, ਹਰ ਇੱਕ ਨੂੰ ਪਸੰਦ ਆਇਆ ਕਿ ਕਿੰਨੇ ਵਧੀਆ ਲੱਗਦੇ ਨੇ ਸਾਰੇ ਨਿਹੰਗ ਸਿੰਘ ਬਾਣੇ ਵਿੱਚ ਕੰਮ ਕਰਦੇ, ਵੀ ਜਿਵੇਂ ਇੱਕ ਖਾਲਸੇ ਦਾ ਕਹਿ ਲਓ ਵੀ ਰਾਜ ਹੀ ਆ ਗਿਆ।
ਹਾਂ, ਹੂੰ ਹੂੰ ਹਾਂ,
ਕਾਫੀ ਕਮੈਂਟ ਸੁਣਨ ਨੂੰ ਮਿਲੇ ਆ।
ਹੂੰ,
ਇਸ ਕਰਕੇ ਜਿੱਥੇ ਸਾਨੂੰ ਪਿਆਰ ਸੰਗਤ ਕਰਦੀ ਹੈ, ਯਾਦ ਕਰਦੀ ਹੈ, ਅਸੀਂ ਉੱਥੇ ਸੇਵਾ ਕਰਨ ਜ਼ਰੂਰ ਜਾਈਦਾ ਜੀ।
ਅੱਛਾ, ਬਹੁਤੇ ਮਹਿੰਗੇ ਤਾਂ ਨਹੀਂ ਤੁਸੀਂ?
ਹਾਂਜੀ। ਨਹੀਂ ਨਹੀਂ ਜੀ, ਸਾਡਾ ਤਾਂ ਆਮ ਹੀ ਰੇਟ ਆ ਜੀ।
ਹਾਂ ਹਾਂ,
ਮੋਸਟਲੀ ਇਹ ਆ ਵੀ ਜਿੱਦਾਂ ਦੂਰ ਦੂਰ ਜਾਈਦਾ, ਟਰਾਂਸਪੋਰਟੇਸ਼ਨ ਜਿਵੇਂ ਸਾਨੂੰ ਪੈਂਦੀ ਹੈ, ਅਗਲਿਆਂ ਨੂੰ ਦੱਸ ਦਈਦਾ ਵੀ ਇੰਨੀ ਲੱਗਣੀ ਹੈ।
ਉਹ ਤਾਂ ਪੈਣੀ ਹੈ ਜੀ। ਹਾਂ ਹਾਂ,
ਬਾਕੀ ਤੁਹਾਨੂੰ ਪਤਾ ਜੇ ਸਾਨੂੰ 1000 ਖੰਡ 2000 ਖੰਡ ਬਚਿਆ ਨਾ ਤਾਂ ਫਿਰ ਫਾਇਦਾ ਕੀ ਹੋਇਆ ਜੀ।
ਫਿਰ ਫਾਇਦਾ ਵੀ ਕੀ ਹੈ? ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਜਦੋਂ ਤੁਸੀਂ ਕਿਸੇ ਮੰਨ ਲਓ ਦੂਸਰੇ ਜ਼ਿਲ੍ਹੇ ਦੇ ਵਿੱਚ ਜਾਣਾ ਆ, ਜੇਕਰ ਤੁਹਾਡੀ ਕਿਰਤ ਦਾ ਤੁਹਾਨੂੰ ਬਣਦਾ ਮਾਣ ਸਨਮਾਨ ਨਾ ਮਿਲਿਆ, ਤੁਹਾਡਾ ਬਣਦਾ ਹੱਕ ਨਾ ਮਿਲਿਆ, ਫਿਰ ਫਾਇਦਾ ਵੀ ਕੀ ਹੈ?
ਜੀ ਜੀ। ਜੀ ਜੀ। ਜੀ ਜੀ ਬਿਲਕੁਲ। ਬਿਲਕੁਲ ਜੀ।
ਔਰ ਇਹ ਇੱਕ ਬੇਨਤੀ ਹੈ ਸਾਡੀ ਸਾਰਿਆਂ ਨੂੰ ਕਿ ਦੇਖੋ, ਅਸੀਂ ਅਕਸਰ ਐਵੇਂ ਕਹਿੰਦੇ ਰਹਿੰਦੇ ਕਿ ਸਾਡੇ ਪੰਜਾਬੀ ਕੰਮ ਨਹੀਂ ਕਰਦੇ। ਜਦੋਂ ਕੰਮ ਕਰਦੇ ਉਦੋਂ ਫਿਰ ਅਸੀਂ ਹੱਲਾਸ਼ੇਰੀ ਵੀ ਨਹੀਂ ਦਿੰਦੇ, ਅਸੀਂ ਸ਼ਾਬਾਸ਼ ਵੀ ਨਹੀਂ ਦਿੰਦੇ। ਠੀਕ ਹੈ, ਖਾਣਾ ਬਣਾਉਣ ਦੇ ਵਿੱਚ ਕਿਤੇ ਕੋਈ 19 21 ਹੋ ਸਕਦੀ ਹੈ, ਕੋਈ 5 ਸਟਾਰ ਦਾ ਸ਼ੈਫ ਹੋ ਸਕਦਾ, ਕਿਤੇ ਕੋਈ ਹੋਰ ਵੀ ਹੋ ਸਕਦਾ, ਭਾਈ ਲਵਪ੍ਰੀਤ ਸਿੰਘ ਖਾਲਸਾ ਹੋਣੀ ਵੀ ਵਿੱਚ ਹੀ ਆ। ਕਿਤੇ ਸਾਡੇ ਆਪਣੇ ਪੰਜਾਬੀਆਂ ਨੂੰ ਸ਼ਾਬਾਸ਼ ਦੇਣੀ ਆ ਜਾਵੇ ਨਾ, ਤਾਂ ਇਸ ਦੁਨੀਆ ਦਾ ਨਕਸ਼ਾ ਕੁਝ ਹੋਰ ਹੋ ਸਕਦਾ।
ਬਿਲਕੁਲ ਜੀ।
ਅਸੀਂ ਆਪਣਿਆਂ ਦੀ ਕੰਡ ਨਹੀਂ ਥਾਪੜਦੇ, ਅਸੀਂ ਕੰਡ ਲਾਉਣ ਦੇ ਵਿੱਚ ਯਕੀਨ ਕਰਦੇ ਹਾਂ।
ਲੱਤਾਂ ਖਿੱਚਣ ਵਿੱਚ ਯਕੀਨ ਰੱਖਦੇ।
ਹੈਗਾ ਇੱਦਾਂ?
ਜੀ ਬਿਲਕੁਲ ਜੀ।
ਹੋਈਆਂ ਤੁਹਾਡੇ ਨਾਲ ਇੱਦਾਂ?
ਜੀ ਕਾਫੀ ਜੀ। ਹਾਂਜੀ, ਕਈਆਂ ਨੇ ਜਿਵੇਂ ਕਹਿ ਲਓ ਵੀ ਸਾਡੀ ਕਾਪੀਆਂ ਕਰਕੇ ਜਿੱਦਾਂ ਕਹਿ ਲਓ ਵੀ ਸਾਨੂੰ ਬਦਨਾਮ ਕਰਨ ਵੀ ਕਈਆਂ ਨੇ ਕੁਝ ਚਾਲ ਚੱਲੀ ਆ, ਪਰ ਨਹੀਂ, ਮਹਾਰਾਜ ਨੇ ਜਿੱਥੇ ਤੁਹਾਨੂੰ ਪਤਾ ਹੱਥ ਰੱਖਿਆ ਉੱਥੇ ਨਹੀਂ ਹੋ ਸਕਦਾ ਕੁਝ ਵੀ।
ਹੂੰ ਹੂੰ
ਬਾਕੀ ਅਸੀਂ ਸਾਫ਼ ਸੁਥਰੇ ਸੱਚੇ ਸੁੱਚੇ ਹਾਂ, ਮਹਾਰਾਜ ਸਾਥ ਦਿੰਦਾ ਆਪਣਾ।
ਹੂੰ
ਇਸ ਕਰਕੇ ਆਪਾਂ ਆਪਣੇ ਦਿੱਤੇ ਹੋਏ ਮਹਾਰਾਜ ਜੀ ਸਿਧਾਂਤ 'ਤੇ ਚੱਲ ਰਹੇ ਹਾਂ ਅਤੇ ਆਹੀ ਸਾਫ਼ ਸੁਥਰੇ ਹਾਂ ਅਤੇ ਸੰਗਤ ਵੀ ਸਾਨੂੰ ਪਿਆਰ ਦਿੰਦੀ ਹੋਈ ਹੈ ਕਾਫੀ।
ਅੱਛਾ, ਇੱਕ ਹੋਰ ਸਵਾਲ।
ਜੀ।
ਜਦੋਂ ਪੁਰਾਤਨ ਸਮਾਂ ਸੀ ਨਾ, ਸਾਡੇ ਘਰਾਂ ਦੇ ਵਿੱਚ ਸਾਡੀਆਂ ਜਿਹੜੀਆਂ ਮਾਤਾਵਾਂ, ਭੈਣਾਂ, ਸਾਡੀਆਂ ਬੀਬੀਆਂ ਹੁੰਦੀਆਂ ਸੀਗੀਆਂ, ਉਹ ਜਦੋਂ ਚੁੱਲ੍ਹੇ ਚੌਂਕੇ ਦੇ ਵਿੱਚ ਵੜਦੀਆਂ ਹੁੰਦੀਆਂ ਸੀਗੀਆਂ, ਉਹ ਚੱਪਲ ਉਤਾਰ ਕੇ ਅਤੇ ਉਹ ਪਾਠ ਕਰਦੀਆਂ, ਮੂੰਹ ਦੇ ਵਿੱਚ ਉਚਾਰਨ ਕਰਦੀਆਂ ਬਾਣੀ।
ਜੀ। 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 ਜੀ ਜੀ।
ਉਹਨਾਂ ਨੇ ਦਾਲਾਂ ਸਬਜ਼ੀਆਂ ਬਣਾਉਣੀਆਂ, ਕੁਛ ਜੋ ਵੀ ਖਾਣ ਦਾ ਬਣਾਉਣਾ, ਅਤੇ ਉਹ ਜਦੋਂ ਚੁੱਲ੍ਹੇ ਤੋਂ ਉਤਰਦਾ ਹੁੰਦਾ ਸੀ ਨਾ ਬਣ ਕੇ, ਉਹ ਲੰਗਰ ਦੇ ਤੁੱਲ ਹੁੰਦਾ ਸੀ, ਸਵਾਦ ਹੁੰਦਾ ਸੀ।
ਜੀ ਜੀ। ਬਿਲਕੁਲ ਜੀ। ਬਿਲਕੁਲ ਜੀ।
ਇੱਦਾਂ ਹੀ ਤੁਸੀਂ ਵੀ ਕਰਦੇ ਹੋ ਕਿ ਜਦੋਂ ਦਾਲਾਂ ਸਬਜ਼ੀਆਂ ਕੋਈ ਤਿਆਰ ਕਰਦੇ ਹੋ ਤੇ ਇੱਦਾਂ ਸਿਮਰਨ ਕੋਈ ਜਾਪ ਇੱਦਾਂ ਕਰਦੇ ਹੋ?
ਜੀ ਬਿਲਕੁਲ ਜੀ। ਜੇ ਤਾਂ ਟਾਈਮ ਮਿਲੇ ਪਹਿਲਾਂ ਤਾਂ ਆਪਣਾ ਸਾਰੇ ਇਕੱਠੇ ਹੋ ਕੇ ਸਿੰਘ ਆਪਾਂ ਬੈਠ ਕੇ ਵੀ ਨਿਤਨੇਮ ਆਪਣਾ ਕਰਦੇ ਹਾਂ, ਆਪੋ ਆਪਣਾ ਤਾਂ ਹਰ ਇੱਕ ਨੇ ਕਰਨਾ ਹੀ ਹੁੰਦਾ ਮਹਾਰਾਜ ਦੀ ਕਿਰਪਾ ਨਾਲ।
ਹੂੰ ਜੀ ਜੀ ਜੀ।
ਅਤੇ ਨਹੀਂ ਤਾਂ ਨਾਲ ਚੱਲਦੇ ਚੱਲਦੇ ਕੋਈ ਗੁਰਬਾਣੀ ਆਪਣੇ ਮੋਬਾਇਲ 'ਤੇ ਸੁਣਦਾ ਰਹਿੰਦਾ ਜੀ, ਕੋਈ ਜਿੱਦਾਂ ਆਪਣੇ ਮਨ ਵਿੱਚ ਪੜ੍ਹਦਾ ਰਹਿੰਦਾ ਕੰਮ ਕਰਦਿਆਂ ਕਰਦਿਆਂ।
ਹੂੰ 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 ਹੂੰ
ਜਿਵੇਂ ਕਹਿੰਦੇ ਨੇ ਮਹਾਰਾਜ ਮਾਰਗ ਚਲਤ ਹਰਿ ਹਰਿ ਗਾਈਐ, ਉਸ ਹਿਸਾਬ ਨਾਲ ਵੀ ਆਪਣਾ ਕੰਮ ਵੀ ਕਰੀ ਜਾਓ, ਕਿਰਤ ਵੀ ਕਰੀ ਜਾਓ ਅਤੇ ਮਹਾਰਾਜ ਦਾ ਨਾਮ ਵੀ ਜਪੀ ਜਾਓ। ਇਸ ਕਰਕੇ ਖਾਣ ਵਾਲੇ 'ਤੇ ਵੀ ਪ੍ਰਭਾਵ ਪਵੇ ਅਤੇ ਬਣਾਉਣ ਵਾਲੇ 'ਤੇ ਵੀ ਪ੍ਰਭਾਵ ਪਵੇ ਅਤੇ ਮਹਾਰਾਜ ਦਾ ਨਾਮ ਵੀ ਜਪਿਆ ਜਾਵੇ।
ਜੀ। ਅੱਛਾ, ਸਾਡੇ ਜਿਹੜੇ ਨੌਜਵਾਨ ਆ ਉਹ ਅੱਜ ਜੇਕਰ ਆਪਾਂ ਦੇਖੀਏ ਨਾ, ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ, ਜਹਾਜ਼ ਭਰ ਭਰ ਕੇ ਬਾਹਰ ਜਾ ਰਿਹਾ ਬਹੁਤ ਵੱਡੇ ਪੱਧਰ 'ਤੇ।
ਜੀ। ਜੀ। ਜੀ ਜੀ।
ਉਹਨਾਂ ਨੂੰ ਤੁਸੀਂ ਜਾਂਦੇ ਜਾਂਦੇ ਜਿਹੜੇ ਮਾਂ ਪਿਓ ਦੇ ਸੰਘ ਦੇ ਵਿੱਚ ਗੂਠਾ ਦਿੰਦੇ ਆ ਕਿ ਸਾਨੂੰ ਹਾਂ ਵੇਚ ਦੇ ਕਿੱਲਾ, ਸਾਨੂੰ ਬਾਹਰ ਭੇਜ, ਜੋ ਮਰਜ਼ੀ ਹੋ ਜਾਵੇ, ਇੱਥੇ ਜ਼ਿੰਦਗੀ ਹੈ ਨਹੀਂ, ਇੱਥੇ ਹੈ ਨਹੀਂ ਕੱਖ ਵੀ, ਇੱਥੇ ਅਸੀਂ ਭੁੱਖੇ ਮਰ ਜਾਂਗੇ, ਇੱਥੇ ਲੁੱਟ ਗਏ ਆ, ਮਰ ਗਏ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਜੀ। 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 ਮੈਂ ਤਾਂ ਸੁਨੇਹਾ ਇਹੀ ਦੇਣਾ ਚਾਹੁੰਦਾ ਵੀ ਕੰਮ ਕਰਨ ਵਾਲਾ ਬੰਦਾ ਬਣੇ, ਸਾਰਾ ਕੁਝ ਇੱਥੇ ਹੀ ਹੈਗਾ ਜੀ।
ਹੂੰ
ਅਗਲਾ ਬੰਦਾ ਮਿਹਨਤ ਕਰਨ ਵਾਲਾ। ਅੱਜ ਕੱਲ੍ਹ ਜਿੱਦਾਂ ਨੌਜਵਾਨ, ਜਿੱਦਾਂ ਤੁਸੀਂ ਪਹਿਲਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਵੀ ਸੰਗ ਸ਼ਰਮ ਮੇਨ ਚੀਜ਼ ਇਹ ਲਾਉਣੀ ਪੈਣੀ ਹੈ ਜੀ ਆਪਾਂ ਨੂੰ। ਜੇ ਆਪਾਂ ਕਹਿ ਲਓ ਵੀ ਆਪਾਂ ਪਿੰਡ ਕੰਮ ਨਹੀਂ ਕਰਨਾ, ਇੱਦਾਂ ਆਪਣੇ ਦੇਸ਼ 'ਚ ਰਹਿ ਕੇ ਕੰਮ ਨਹੀਂ ਕਰਨਾ, ਬਾਹਰ ਜਾ ਕੇ ਵੀ ਤਾਂ ਆਪਾਂ ਕੰਮ ਕਰਦੇ ਹੀ ਹਾਂ। ਜੇ ਕਹਿ ਲਓ ਸਿੱਧੇ ਸਾਫ਼ ਸ਼ਬਦਾਂ ਵਿੱਚ ਵੀ ਜੇ ਬਾਹਰ ਬਾਥਰੂਮ ਵੀ ਸਾਫ਼ ਕਰਨੇ ਪੈਣ ਤਾਂ ਆਪਾਂ ਕਰਦੇ ਹਾਂ।
ਹੂੰ
ਇਹਦਾ ਮਤਲਬ ਇਹ ਕਿ ਵੀ ਵਿਹਲੇ ਹਾਂ ਤਾਂ ਕਰਕੇ। ਜੇ ਆਪਾਂ ਸਾਹਮਣੇ ਇੱਥੇ ਰਹਿ ਕੇ ਆਪਣੇ ਕੋਈ ਸਾਫ਼ ਕਿਰਤ ਕਰਦੇ ਹਾਂ, ਕਮਾਈ ਕਰਦੇ ਹਾਂ, ਅਤੇ ਇਹ ਮੈਂ ਤਾਂ ਇਹੋ ਬੇਨਤੀ ਕਰਨਾ ਚਾਹੁੰਦਾ ਵੀ ਜੇ ਆਪਣੇ ਪਰਿਵਾਰ ਵਿੱਚ ਰਹਿ ਕੇ, ਆਪਣੇ ਦੇਸ਼ ਵਿੱਚ ਰਹਿ ਕੇ ਇਹਨੂੰ ਵੱਧ ਆਪਣਾ ਬਿਜ਼ਨਸ ਜਾਂ ਆਪਣਾ ਕੰਮਕਾਰ ਜੇ ਇੱਥੇ ਮਿਹਨਤ ਕਰਕੇ ਵਧਾਇਆ ਜਾਵੇ ਤਾਂ ਇਹੋ ਵਧੀਆ ਜੀ।
ਬਿਲਕੁਲ ਜੀ, ਜੇਕਰ ਅਸੀਂ ਆਪਣੀ ਇੱਕ ਕਿਰਤ ਦੇ ਪ੍ਰਤੀ ਕੋਈ ਸੰਗ ਸ਼ਰਮ, ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੁੰਦੀ, ਸੋਚ ਹੈ ਵੱਡੀ ਛੋਟੀ, ਬਾਹਰੋਂ ਕੀ ਖੱਟਣਗੇ ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ।
ਜੀ। ਜੀ। ਸੋਚੀ ਨੀਤ ਜਿਨ੍ਹਾਂ ਦੀ ਖੋਟੀ।
ਸੋ ਸਾਨੂੰ ਆਪਣੀ ਸੋਚ ਨੂੰ ਵੱਡਿਆਂ ਕਰਕੇ ਕੰਮ ਨੂੰ ਮਜ਼ਬੂਤੀ ਦੇ ਨਾਲ ਹੱਥ ਪਾਉਣਾ ਪਊਗਾ। ਕੰਮ ਅਸੀਂ ਸਾਰੇ ਛੱਡ ਬੈਠੇ ਹਾਂ, ਨੁਕਸਾਨ ਉਹਦਾ ਪੂਰਾ ਪੰਜਾਬ ਹੰਢਾ ਰਿਹਾ। ਅਸੀਂ ਆਪਣੇ ਘਰਾਂ ਦੇ ਵਿੱਚੋਂ ਪਸ਼ੂ ਡੰਗਰ ਮਾਲ ਸਾਰਾ ਕੱਢ ਦਿੱਤਾ ਔਰ ਆਪਣੇ ਟਰੈਕਟਰਾਂ ਦੇ ਉੱਪਰ ਪੂਰਬੀਏ ਚੜ੍ਹਾਤੇ ਆ ਔਰ ਉਹ ਵਰਤੀ ਜਾਂਦੇ ਆ। ਜਿਹੜੇ ਕਦੇ ਸਾਡੇ ਡੇਰਿਆਂ ਦੇ ਉੱਪਰ ਰਹਿੰਦੇ ਹੁੰਦੇ ਸੀ, ਅੱਜ ਸਾਡੇ ਘਰਾਂ ਦੇ ਚੁੱਲ੍ਹਿਆਂ ਦੇ ਉੱਪਰ ਉਹਨਾਂ ਦੀ ਭਾਤ ਰਿੱਝਣ ਡਈ ਹੈ।
ਜੀ। ਜੀ।
ਇਸੇ ਕਰਕੇ ਪੰਜਾਬ ਜਿਹੜਾ ਖਾਲੀ ਹੋਣ ਡਿਆ। ਤੋ ਜੇਕਰ ਅਸੀਂ ਇੱਥੇ ਰੌਣਕਾਂ ਬਹਾਲ ਰੱਖਣੀਆਂ ਨੇ ਤੇ ਸਾਨੂੰ ਵੀ ਕੰਮਾਂ ਤੇ ਪਰਤਣਾ ਪਏਗਾ। ਬਸ ਸਿਰਫ ਇੰਨਾ ਮੋੜਾ ਪਾ ਲਓ, ਆਓ ਪਰਤੀਏ ਕੰਮਾਂ ਤੇ। ਖਾਲਸਾ ਕੇਟਰ ਵਾਂਗੂ ਤੁਸੀਂ ਵੀ ਕੋਈ ਵੀ ਕੰਮ ਸ਼ੁਰੂ ਕਰ ਸਕਦੇ ਹੋ ਔਰ ਆਸ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਦਾ ਇਹ ਜੋ ਖਾਲਸੇ ਬਾਣੇ ਦੇ ਵਿੱਚ ਸਜੇ ਹੋਏ ਨੇ, ਇਹਨਾਂ ਦਾ ਵੀ ਤੁਸੀਂ ਸਾਥ ਦਿਓਗੇ ਔਰ ਕਿਤੇ ਵੀ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਹੋ। ਇੰਸਟਾਗ੍ਰਾਮ ਤੇ, ਫੇਸਬੁੱਕ ਵਗੈਰਾ ਤੇ, ਹੋਰ ਸੋਸ਼ਲ ਮੀਡੀਆ ਤੇ ਇਹਨਾਂ ਦੇ ਨੰਬਰ ਵਗੈਰਾ ਹੈਗੇ, ਤੁਸੀਂ ਇਹਨਾਂ ਨੂੰ ਸਰਚ ਕਰ ਸਕਦੇ ਹੋ। ਔਰ ਇਸ ਵੇਲੇ ਸਾਡਾ ਤੁਸੀਂ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ।
ਔਰ ਦਰਸ਼ਕਾਂ ਦਾ ਵੀ ਸਾਡਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਸਾਡੇ ਨਾਲ ਇਸ ਮੁਲਾਕਾਤ ਵਿੱਚ ਬਣੇ ਰਹੇ। ਆ ਜਾਓ ਹੁਣ ਆਪਾਂ ਵੀ ਮੁੜ ਚੱਲੀਏ ਆਪਣੇ ਘਰਾਂ ਨੂੰ। ਕਹਿੰਦਾ ਕਿ ਮੁੜ ਜਾ ਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ, ਫੇਰ ਕੀ ਕਰੇਂਗਾ ਪਿੱਛੋਂ ਉਜੜੇ ਦਰਾਂ ਨੂੰ। ਦਰਾਂ ਦੇ ਉਜੜਨ ਤੋਂ ਪਹਿਲਾਂ ਪਹਿਲਾਂ ਵਸਦੇ ਹੋਏ ਘਰਾਂ ਵੱਲ ਪਰਤ ਚੱਲੀਏ, ਆਪਣੀ ਕਿਰਤ ਦੇ ਨਾਲ ਜੁੜ ਜਾਈਏ, ਆਪਣੇ ਗੁਰੂ ਦੇ ਉਪਦੇਸ਼ ਦੇ ਨਾਲ ਜੁੜ ਜਾਈਏ, ਤਾਂ ਹੀ ਭਲਾ ਪੰਜਾਬ ਵਸਦਾ ਰਹਿ ਜਾਊਗਾ। ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.